ਹਾਂਜੀ ਇਹ ਆਪਣਾ ਹੁਣ ਟੁੱਟ ਦਾ ਪਹਿਲਾ ਸ਼ੁਰੂ ਕਰਨ ਲੱਗੇ ਆਪਾਂ ਜਿਹੜਾ ਕੱਲ ਸਿਖਾਇਆ ਸੀ ਇਹ ਟੁੱਲ ਕੀਤੇ ਦੂਜੇ ਵਿੱਚ ਦੀ ਸ਼ੁਰੂਆਤ ਕਰਨਾ ਹੈ ਪਹਿਲਾ ਹੱਥ ਇਹਦਾ ਜਿਹੜਾ ਅਭਿਆਸ ਨੂੰ ਕਰਨਾ ਹੈ ਨਵੇਂ ਵਿਦਿਆਰਥੀਆਂ ਨੇ ਇਹ ਤੇਨੂੰਗਣਾ ਇਸ ਤਰ੍ਹਾਂ ਜੋੜਨੀਆਂ ਹੈਗੀਆਂ ਜਿਵੇਂ ਸ਼ੁਰੂਆਤ ਕਰਨੀ ਹੈ ਇਹਦਾ ਇੱਕ ਬਣਾ ਲਾਣਾ ਪੰਜਾ ਉਸ ਤੀਕਾ ਨਾਲ 1 2 3 4 1 2 3 4 1 2 3 4 1 2 3 4 ਇਹ ਇੱਥੋਂ ਸ਼ੁਰੂ ਹੋਏਗੀ ਇੱਥੇ ਹੀ ਖਤਮ ਹੋਣਾ ਹੈ ਇਹ ਪਹਿਲਾ ਹੱਥ ਹੈ ਸ਼ੁਰੂਆਤ ਵਾਲਾ ਜਿਹੜਾ ਟੋਲਟੀ ਦਾ ਮੇਨ ਹੱਥ ਹੁੰਦਾ ਹੈ ਉਹਨਾਂ ਬੋਲਦੇ ਚੌਕੜ एक इथो आप शुरू करना दो, एक, एक दो तीन चार।, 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 चार ऐसे शुरू करके खत्म होना है हाथ तो बजेगा फिर एक दो तीन चार एक दो तीन चार एक दो तीन चार एक दो तीन चार इस तरह का अभ्यास करना है जो शुरू करने टूट गया दो डुट हो जिमेंो गए ਆ ਦੋਵੇਂ ਰੱਖਣੀ ਆ ਇਹ ਵਾਲੀਆਂ ਇਥੋਂ ਆ ਕਰਕੇ ਐਦਾ ਹੱਥ ਘਮਾਣਾ ਐਦਾ ਪਹਿਲਾਂ ਹੱਥ ਘਮਾਣ ਦਾ ਵੇਚ ਕਰੋ ਵੀ ਆਪਣਾ ਹੱਥ ਘਮਨਾ ਘੁੰਮੇਗਾ ਫਿਰ ਹੋਰ ਇਹ ਤਿਰਗੜੇ ਕਿਵੇਂ ਬਣੇਗੀ ਉਹ ਹੱਥ ਦਾ ਵਿਆਸ ਹੁੰਦਾ 19 ਛੇ ਦੀ ਤਿਰਗੜ ਬਣੇਗੀ ਆਪਣੀ ਇਹਦਾ ਫਿਰ ਵਿਆਹ ਕਿਵੇਂ ਦਿਉਣਾ ਹੈ ਜਿਹਨਾਂ ਨੂੰ ਆ ਹੱਥ ਆਉਂਦਾ ਹੈ ਉਹਨਾਂ ਵਾਸਤੇ ਜਿਹਨੇ ਦੇਖ ਬਾੜਨਾ ਹੈ ਪਰ ਕੱਠਾ ਹੱਥ ਹੋ ਗਿਆ ਇਹ ਲਈ ਦੇ ਵੀ ਮਾਤਰਾ ਉਹਨੀਆਂ ਕਿ ਮਾਤਰਾ ਮਾਰ ਕੇ ਇਹਨੂੰ ਪਹਿਲਾਂ ਕੱਠਾ ਮਾਰਨਾ ਹੈਗਾ ਐਦਾਂ ਜਿਵੇਂ ਦੋਨੇ ਆਟਾ ਇਕੱਠੇ ਮਾਰਨੇ ਗੱਲਾਂ ਇਕੱਠਾ ਤੇ ਮਾਰ ਕੇ ਉਸ ਤੋਂ ਬਾਅਦ ਟੋਕੜ ਮਾਰਨੀ ਹੈ ਕੱਠਾ ਤੇ ਮਾਰ ਕੇ ਦਾ ਕੱਠਾ ਤੇ ਮਾਰਿਆ ਦਾ ਜੇ ਅੱਛਿਆ ਦੁਆਰਾ ਫਿਰ ਵੀ ਬੇਸ ਬੱਜ ਜਾਏ ਤਾਂ ਆਤ ਮਾਰਨਾ ਉਹਦੇ ਉੱਪਰ ਨਾਲ ਵੀ ਬੇਸ ਮਾਰਨਾ ਹੈਗਾ ਇੱਥੋਂ ਸ਼ੁਰੂ ਕਰਕੇ

1 2 3 4 ਇੱਕ ਖਤਮ ਹੋ ਗਿਆ ਫਿਰ ਸ਼ੁਰੂ ਕਰਨਾ ਆਪਾਂ 1 2 3 4 ਨਾਲ ਪਹਿਲਾਂ ਫਰੂਟ ਬੇਸ ਇਕੱਠਾ ਮਾਰਨਾ ਫਿਰ ਇਹਦੀ ਮਾਤਰਾ ਪੂਰੀ ਕਰਨੀ ਹੈ ਗਿਆ ਜਦੋਂ ਇਹਦੀ ਮਾਤਰਾ ਪੂਰੀ ਹੋ ਉਹ ਤੋਂ ਬਾਅਦ ਸ਼ੁਰੂ ਕਰਨਾ ਫਿਰ ਦੁਬਾਰਾ ਇੱਕ ਤੋਂ 1 2 3 4 ਐਸ ਤਰ੍ਹਾਂ ਹੌਲੀ ਹੌਲੀ ਜਿਵੇਂ ਤੁਸੀਂ ਅਭਿਆਸ ਕਰੋਗੇ ਦਾ ਤੇਰੇ ਹੌਲੀ ਹੌਲੀ ਸਟੈਪ ਬਾਈ ਸਟੈਪ ਪਹਿਲਾਂ ਤੁਸੀਂ ਆਪਣਾ ਨਾਮ ਪਹਿਲਾਂ ਥਰੂ ਕਰੋ ਪਹਿਲਾਂ ਇਹਦੀ ਮਿਹਨਤ ਕਰੋ 1 2 3 4 1 2 3 4 1 2 3 4 ਇਹਦਾ ਅਭਿਆਸ ਜ਼ਰੂਰੀ ਹੈ ਜਿਵੇਂ ਇਹਦਾ ਪਹਿਲਾ ਹੱਥ ਆਜ ਤੋਂ ਬਾਅਦ ਨਾਲ ਬੇਸ ਕੇ ਮਾਰਨਾ ਫਿਰ ਬੇਸ ਦੱਸਾਂ ਕੱਲ ਦੀ ਵੀਡੀਓ ਸੰਗ ਬੇਸ ਨਾਲ ਕਿਵੇਂ ਮਾਰਨਾ ਹੈ अज आप सिर्फ इन्नी जुड़ी बनाई हैगी है कि पहला हाथ का ब्याज क्यों कर करना है शुरू कितो तो शुरू होगा इतो शुरू हो गया फिर एक दो तीन जी दस ना पहला दो हाथ मारने आ चीज पहला आप चीज लगाने आवाज आज ढोल की तरफ देखो जिन्हें आह बोलूगा ना उस फिर अपने हाथ सौखा होगा अपना बजोना सौखा हो जाऊगा ਇਹਦਾ ਵਿਆਖਿਆ ਕਰਨਾ ਇਹਦਾ ਸਰਾਪ ਨੂੰ ਨਾਸਰ ਕਰਕੇ ਜਿਵੇਂ ਆਪਣਾ ਹੱਥ ਕੋਮਗਾ ਬੋਲ ਦੁਬਾ ਕੇ ਦੁਬਾ ਕੇ ਆਪਣੀ ਦੋਖੀ ਦੋਖੀ ਜਿਵੇਂ ਆਪਣਾ 1 2 3 4 1 2 3 4 1 2 3 4 1 2 3 4 1 2 3 4 ਕਿਵੇਂ ਹੱਥ ਦੀ ਜ਼ਖਮੀ ਹੋਗੀ ਤੇਰੇ ਹੱਥ ਇਸ ਤਰ੍ਹਾਂ ਵੱਜਣਾ ਸ਼ੁਰੂ ਹੋ ਜੂਗਾ ਆ ਦੇਖੋ ਇੱਧਰ ਪਰ ਐਸਾ ਹੱਤ ਨਹੀਂ ਆ ਜਿਹੜੇ ਮੇਨ ਜਿਹੜੇ ਮੇਨ ਮਾਤਰਾ ਹੁੰਦੀਆਂ ਉਥੋਂ ਸ਼ੁਰੂ ਹੁੰਦੀਆਂ ਇਹ ਗਾਂ ਲੈਰੀਆ ਤਲਵਾੜਾ ਦੁੱਗਣਾ ਸਭ ਕੋਈ ਇੱਥੇ ਜਿਹੜਾ ਮੇਨਾ ਤੋਂ ਆਈ ਹੁੰਦਾ ਹੈ ਦਾ ਢੋਲਗੀ ਦਾ ਜਦੋਂ ਆਪਾਂ ਨੂੰ ਆਹਾਂ ਆਸ ਦੀ ਸਫਾਈ ਹੋ ਗਈ ਜਿਹੜੀ ਸਫਾਈ ਹੋ ਗਈ ਉਹਨਾਂ 6 ਵਜੇ ਦਾ ਆਪਣਾ ਰੋਦ ਮੁੜ ਕੇ ਇੱਕ ਚੌਪੜ ਹੈ ਗਿਆ ਇਹਨਾਂ 5:30 ਵਜੇ ਦੇ ਹੈ ਗਿਆ ਉਹ ਕਿਵੇਂ ਮਾਰਨੇ ਹੈ ਉਹ ਆਪਾਂ ਆਪਾਂ ਕੱਲ ਦੱਸਾਂ ਕੱਲ ਦੀ ਵੀਡੀਓ ਬਣਾਵਾਂਗੇ ਤੇ ਇਹ ਸ਼ੁਰੂ ਵਾਲਾ ਹੱਥ ਹੈਗਾ ਕੱਲ ਨੂੰ ਰੁਕਣਾ ਵੀ 2:00 ਦੇ ਨਾਲ ਕਿਵੇਂ ਮਾਰਨਾ ਹੈ ਇਹਦੇ ਨਾਲ 5:40 ਦੇ ਵਜਦਾ ਹੈਗਾ ਖੁੱਲਾ ਖੁੱਲਾ ਬੀਚ ਗੇ ਮਾਰਨਾ ਸਾਡਾ ਕੋਚ ਹੌਲੀ ਹੌਲੀ ਸਟੈਪ ਟੂ ਸਟੈਪ ਸਿਖਾਉਣਗਾ ਆਪਾਂ ਕਿ ਖੁੱਲਾ ਬੀਚ ਕਿਵੇਂ ਮਾਰਨਾ ਹੈ ਨਾਲ ਡੁੱਗੀ ਕਿਵੇਂ ਵਜੇਗੀ ਕਿ ਡੁੱਗੀ ਕਿੰਨੇ ਕਿੰਨੇ ਬਣਣੀ ਹੈਗੀ ਆ ਕਈਆਂ ਕੋ ਡੁੱਗੀ ਨਹੀਂ ਵਜਦੀ ਢੰਗ ਨਾਲ ਉਹ ਦੱਸਾਂਗਾ ਡੁੱਗੀ ਦਾ ਅਭਿਆਸ ਕਿਵੇਂ ਕਰਨਾ ਹੈ ਡੁੱਗੀ ਦੀ ਵਾਜ ਕਿਵੇਂ ਆਏਗੀ ਕਿ ਡੁੱਗਣ ਕਿਵੇਂ ਬਣੇਗੀ ਉਹ ਦੀ ਤਲਵਾਰਾ ਵੀ ਡੁੱਗੀ ਤੋਂ ਬਣਦਾ ਹੈ ਅੱਜ ਕੱਲ ਨੂੰ ਦੱਸਾਂਗੇ ਖੁੱਲਾ ਹੱਥ ਬੀਚ ਕਿਵੇਂ ਮਾਰਨਾ ਹੈ ਪਰ ਕੌਣ ਜੇ ਖੁੱਲਾ ਆ ਚੁੱਕੇ ਵਾਜਦਾ ਹੈ ਇਹਦੀ ਬਹੁਤ ਅਜੇ ਬਾਤਰਾ ਬਹੁਤ ਹੁੰਦੀਆਂ ਹੌਲੀ ਹੌਲੀ ਸਿੱਖਿਆ ਜਾਂਦਾ ਹੈਗਾ ਕਿ ਅੱਜ ਹੌਲੀ ਹੌਲੀ ਆਪਾਂ ਸਿਰਫ ਬੈਸ ਬਣਾ ਤਲਵਾਰ ਆ ਵੀ ਆਪਣਾ ਚੌਕੜ ਕਿਵੇਂ ਜੋਣੀਆਂ ਆ ਪਾ ਕੇ ਸਿਰਫ ਚੌਕੜ ਦੇਖਣੀ ਆ 1 2 3 4 1 2 3 4 1 2 3 4 ਅੱਜ ਕੱਲ ਦੀ ਵੀਡੀਓ ਦਿਖਾਉਣ ਵਿੱਚ ਚੰਗਾ ਉਹ ਨਾਲ ਵਜਾਇਆ ਕਰਾਂਗੇ ਕੋਈ ਜਿਹੜੀ ਦੋ ਸਾਡੇ ਮੁੰਡੇ ਹੋਰ ਆਉਣ ਵਾਲੇ ਹਜੇ ਉੱਥੇ ਆਪ ਨੂੰ ਉਹ ਸਿੱਖ ਤੋਂ ਤੁਰਕੇ ਸਿੱਖਦੇ ਆ ਹਰਮੋਨੀਓ ਸਿੱਖਦੇ ਆ ਕਲਾਸ ਸਿੱਖਿਆ ਆਪਣੇ ਕੋਲ ਕਲਾਸ ਲੱਗਦੀ ਹੈਗੀ ਆ ਫਿਰ ਹੋਰ ਜਿਵੇਂ ਮਨਨ ਕਲਾ ਕਰਾਂਗੇ ਆਦੀ ਗੁੜੀ ਨਹੀਂ ਹੈਗੀ ਆ ਕਿ ਆਪਾਂ ਚਾਕਲੇਟ ਦਾ ਗੈਸਨ ਕਰਨਾ ਹੈਗਾ ਕਿਸ ਦੱਸਿਆ ਗਿਆ ਸੀ ਸ਼ੁਰੂ ਤੇ 1 2 3 4 ਇਹ ਤੁਸਰੂ ਕਰਨੀ ਆ ਸੂਚ ਚਾਰ ਕੇ 3 ਲਿਆ ਕੇ ਕਟਮ ਕਰਨੀ ਆ ਇਹ ਫਿਰ ਪੂਰੀ ਮਾਤਰਾ ਹੋ ਜਾਏਗੀ ਢੋਲ ਕੀ ਪਹਿਲੇ ਹੱਥ ਦੀ ਇਹ ਫਿਰ ਚਾਕਲੇਟ ਬਣ ਜਾਏਗਾ ਪਰ ਹੌਲੀ ਹੌਲੀ ਇਹਦਾ ਅਭਿਆਸ ਕਰੋ ਜਿਵੇਂ ਜਿਵੇਂ ਆਪਣਾ ਅਭਿਆਸ ਵਧੀਆ ਬਣੇਗਾ ਜੇ ਕਿਸੇ ਨੂੰ ਕੋਈ ਗੱਲ ਪੁੱਛਣੀ ਹੋਵੇ ਤਾਂ ਕਿੰਨੇ ਵਜੇ ਪੁੱਛ ਸਕਦੇ ਹੋ ਸਾਡੇ ਕੋਲ ਤੇ ਅੱਜ ਦੀ ਵੀਡੀਓ ਇੰਨੀ ਬੰਨੀ ਹੈ ਤੇ ਕੱਲ ਨੂੰ ਆਪਾਂ ਬਣਾਵਾਂਗੇ ਵੀ ਇਹਦਾ ਵੇਚ ਕਿਵੇਂ ਮਾਰਨਾ ਹੈ ਖੁੱਲਾ ਵੇਚ ਕਿਵੇਂ ਮਾਰਨਾ ਹੈ ਫਿਰ ਚੁੰਟਾ ਚੁੰਟੇ ਦੀ ਕਲਾਸ ਵੀ ਸ਼ੁਰੂ ਕਰਨੀ ਹੈ ਕੱਲ ਨੂੰ ਜਾਂ ਪਰਸੋਂ ਤੱਕ ਤੇ ਹੌਲੀ ਹੌਲੀ ਤੁਹਾਨੂੰ ਦੱਸਾਂਗੇ ਸਟੈਪ ਬਾਈ ਸਟੈਪ ਉਹ ਵੀ ਟੂਲ ਕੀ ਜਿਹੜੀ ਟੂਲ ਦੀ ਵੀਡੀਓ ਕਿਵੇਂ ਮਤਲਬ ਅੱਗੇ ਗਾਂ ਦੀ ਗਾਂ ਪਾਵਾਂਗੇ ਵੀਡੀਓ ਅਸੀਂ ਸਟੈਪ ਬਾਈ ਸਟੈਪ ਸੋ ਅੱਜ ਦੀ ਵੀਡੀਓ ਆਪਣੀ ਬਾਤ ਇੰਨੀ ਹੈ ਸੋ ਚੈਨਲ ਨੂੰ ਸਬਸਕ੍ਰਾਈਬ ਕਰੋ ਜਿਹੜੇ ਨਵੇਂ ਮੁੰਡੇ ਸਿੱਖਣ ਦੇ ਚਾਹਵਨ ਹੋਣ ਉਹ ਆਪਣੇ ਚੈਨਲ ਨਾਲ ਜੁੜ ਕੇ ਚੈਨਲ ਨਾਲ ਜੁੜ ਕੇ ਵੀਡੀਓ ਵੇਖ ਕੇ ਤੁਸੀਂ ਗੋਲਗੀ ਸਿੱਖ ਸਕਦੇ ਹੋ ਸਾਡਾ ਤਾਂ ਮਕਸਦ ਇਹ ਹੈ ਕਿ ਹਰ ਕਿਸ ਨੂੰ ਟੂਲਕੀ ਚਿਮਟਾ ਵਜਾਉਣਾ ਆਉਣਾ ਚਾਹੀਦਾ ਹੈ ਸਾਡੀ ਕੋਸ਼ਿਸ਼ ਇਹ ਹੈ ਕਿ ਹਰ ਕਿਸ ਨੂੰ ਗੋਲਗੀ ਸਿਖਾ ਸਕੀਏ ਚਿਮਟਾ ਵਾਜਾ ਹਰਮੋਨੀਅਮ ਜੇ ਹਰ ਕੋਲ ਗੁਣ ਹੈ ਅਸੀਂ ਗੁਣਾਂ ਕਿਸ ਨੂੰ ਵੰਡਣਾ ਚਾਹੁੰਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ